ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਤਕਰੀਬਨ ਅਗਰ ਸਮਾਂ ਕਹੀਏ ਅਸੀਂ 10:45 ਦਾ ਟਾਈਮ ਹੋਣ ਵਾਲਾ ਹੈ ਔਰ ਬਹੁਤ ਜ਼ਰੂਰੀ ਅਸੀਂ ਆਪ ਜੀ ਨਾਲ ਇੱਕ ਜੋ ਇਹ ਵੀਡੀਓ ਅਸੀਂ ਸਾਂਝੀ ਕਰ ਰਹੇ ਹਾਂ, ਸ਼ੇਅਰ ਕਰ ਰਹੇ ਹਾਂ। ਵੀਰ ਗੁਰਜੀਤ ਸਿੰਘ ਗੁਰੀ, ਬਹੁਤ ਇੱਕ ਦਰਦਨਾਕ ਘਟਨਾ, ਇੱਕ ਐਸੀ ਕੱਲ ਜੋ ਸਮਾਂ ਆਇਆ, ਅਸੀਂ ਰਾਤ ਨੂੰ ਤਕਰੀਬਨ 1-1:30 ਵਜੇ ਅਸੀਂ ਗਵਰਨਮੈਂਟ ਮੈਡੀਕਲ ਕਾਲਜ ਜੰਮੂ ਤੋਂ ਜਦੋਂ ਅਸੀਂ ਪਹੁੰਚੇ, ਉਹਦੇ ਬਾਅਦ ਅਸੀਂ ਤਕਰੀਬਨ 3 ਘੰਟੇ ਬਾਅਦ ਫਿਰ ਅਸੀਂ ਇੱਕ ਲਾਈਵ ਸ਼ੇਅਰ ਕੀਤਾ, ਆਪ ਜੀ ਤੱਕ ਪਹੁੰਚਾਇਆ, ਜਿਹਦੇ 'ਚ ਅਸੀਂ ਉਹ ਸਾਰੇ ਹਾਲਾਤ ਦਿਖਾਏ, ਉਸ ਵੀਰ ਦੀ ਹਾਲਤ, ਜਿਹਦਾ ਵੀਰ ਗੁਰਜੀਤ ਸਿੰਘ ਜੀ ਗੁਰੀ ਜਿਹੜਾ, ਜਿਹਨਾਂ ਦਾ ਐਕਸੀਡੈਂਟ ਹੋਇਆ ਔਰ ਇੱਕ ਆਪਣੇ ਪਿਤਾ ਦਾ ਸਹਾਰਾ, ਇੱਕ ਇਕੱਲਾ ਬੇਟਾ ਜਿਹੜਾ ਉਹ ਭੈਣਾਂ ਦਾ, ਅਸੀਂ ਕਹਿ ਸਕਦੇ ਹਾਂ ਐਸੀ ਇੰਜਰੀ ਹੁੰਦੀ ਹੈ ਜਿਸ ਕਾਰਨ ਉਹਨਾਂ ਨੂੰ ਜੰਮੂ ਤੋਂ ਬਾਹਰ ਸ਼ਿਫਟ ਕਰਨਾ ਪੈ ਗਿਆ। ਔਰ ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ, ਵੀਡੀਓ ਸ਼ੇਅਰ ਵੀ ਕੀਤੀ ਤੁਸੀਂ, ਫਾਈਨੈਂਸ਼ੀਅਲੀ ਵੀ ਜਿੰਨੀ ਸਪੋਰਟ ਜਿਹੜੀ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਔਰ ਕੀਤੀ ਵੀ। ਔਰ ਅਗਰ ਜਿਹੜਾ ਉਹਨਾਂ ਦਾ ਅਕਾਊਂਟ ਦਾ ਟ੍ਰਾਂਜੈਕਸ਼ਨ ਫੇਲ ਹੋ ਰਹੀ ਸੀ, ਜਿਹੜੀ ਐਕਸੀਡ ਜਿਹੜੀ ਜੋ ਦੱਸ ਰਹੇ ਸੀ, ਜਿਹੜਾ ਉਹਨਾਂ ਦਾ ਅਕਾਊਂਟ 'ਚ ਜਿਹੜੀ ਟ੍ਰਾਂਜੈਕਸ਼ਨ ਫੇਲਡ ਆ ਰਿਹਾ ਸੀ ਔਰ ਉਹਨਾਂ ਦੀ ਲਿਮਿਟ ਜਿਹੜੀ ਐਕਸੀਡ ਹੋ ਗਈ ਸੀ ਅਕਾਊਂਟ ਦੀ, ਅਗਰ ਉਹ ਨਹੀਂ ਹੁੰਦੀ, ਹੁਣ ਤੱਕ ਅਸੀਂ, ਮੈਨੂੰ ਲੱਗਦਾ ਸੀ ਸ਼ਾਇਦ 8-10 ਲੱਖ ਤੱਕ ਅਸੀਂ ਪਹੁੰਚ ਜਾਂਦੇ। ਪਰ ਫਿਰ ਵੀ ਜੋ ਤੁਹਾਡੇ ਸਾਰਿਆਂ ਦਾ ਸਾਥ ਸਹਿਯੋਗ ਸੀ, ਤੁਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ, ਤਕਰੀਬਨ 3 ਲੱਖ ਦੇ ਪਾਰ ਅਸੀਂ ਤੱਕ ਅਮਾਉਂਟ ਅਸੀਂ ਕਰ ਪਾਏ ਹਾਂ, ਜੋ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਹੁਣ ਵੀਰ ਦਾ ਇਲਾਜ ਚੱਲ ਰਿਹਾ ਹੈ ਔਰ ਸੋਸ਼ਲ ਮੀਡੀਆ ਰਾਹੀਂ ਹਰ ਕੋਈ ਕੋਸ਼ਿਸ਼ ਕਰ ਰਿਹਾ, ਉਸ ਵੀਰ ਦੇ ਵਾਸਤੇ ਅਰਦਾਸ ਕਰ ਰਿਹਾ ਹੈ। ਹਰ ਕੋਈ ਨੌਜਵਾਨ ਵੀਰ ਜਿਹੜਾ ਉਹਨੂੰ ਨਹੀਂ ਵੀ ਜਾਣਦਾ, ਭਾਵੁਕ ਹੋ ਕੇ ਇੱਕ ਆਪਣਾਪਨ ਸਮਝ ਕੇ ਕਿ ਨਹੀਂ, ਉਹ ਸਾਡਾ ਹੀ ਹੈ ਕੋਈ, ਔਰ ਉਹ ਉਸ ਵੀਰ ਵਾਸਤੇ ਅਰਦਾਸ ਕਰ ਰਿਹਾ ਹੈ, ਉਸ ਵੀਰ ਦੇ ਵਾਸਤੇ ਮਦਦ ਦੀ ਗੁਹਾਰ ਲਗਾ ਰਿਹਾ ਹੈ। ਇਸ ਵਕਤ ਉਹਨਾਂ ਦੀ ਜਿਹੜੀ ਛੋਟੀ ਭੈਣ, ਉਹ ਸਾਡੇ ਨਾਲ ਫੋਨ ਤੇ ਹੈ। ਅਸੀਂ ਵੀਡੀਓ ਕਾਲ ਕਰਨਾ ਠੀਕ ਨਹੀਂ ਸਮਝਿਆ, ਕਿਉਂਕਿ ਅਸੀਂ ਇਹ ਸਿਚੁਏਸ਼ਨ ਸਮਝਦੇ ਹਾਂ। ਸੋ ਮੈਂ ਹੁਣ ਉਹਨਾਂ ਦੀ ਜਿਹੜੀ ਸਿਸਟਰ ਹਨ ਉੱਥੇ, ਜਿਹੜੇ ਖੁਦ ਇਸ ਟਾਈਮ ਇਲਾਜ ਕਰਾ ਰਹੇ ਹਨ, ਮੈਂ ਉਹਨਾਂ ਨਾਲ ਜ਼ਰੂਰ ਗੱਲ ਕਰਾਂਗਾ ਔਰ ਜ਼ਰੂਰ ਉਹ ਉੱਥੇ ਦੇ ਹਾਲਾਤ ਦੱਸਣਗੇ ਕਿ ਇਸ ਵਕਤ ਜਿਹੜੇ ਉਹ ਵੀਰ ਦੀ ਕੰਡੀਸ਼ਨ ਕੀ ਹੈ ਔਰ ਇਸ ਵਕਤ ਜਿਹੜਾ ਹੁਣ ਤੱਕ ਡਾਕਟਰਸ ਨੇ ਜੋ ਉਹਨਾਂ ਨੂੰ... ਹੈਲੋ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਭੈਣ ਜੀ, ਪਹਿਲਾਂ ਤਾਂ ਅਸੀਂ ਮਾਫੀ ਚਾਹੁੰਦੇ ਹਾਂ ਕਿ ਅਸੀਂ ਇਸ ਵਕਤ ਆਪ ਜੀ ਨੂੰ ਪਰੇਸ਼ਾਨ ਕਰ ਰਹੇ ਹਾਂ।
ਨਹੀਂ ਵੀਰ ਜੀ।
ਪਰ ਇਹ ਸਾਡੀ ਵੀ ਮਜਬੂਰੀ ਹੈ ਕਿਉਂਕਿ ਸਮਾਜ ਸਾਰਾ ਨਾਲ ਖੜਾ ਹੋਇਆ ਆਪ ਜੀ ਦੇ ਭਰਾ ਵਾਸਤੇ। ਉਹ ਸਾਡਾ ਹੀ ਭਰਾ ਹੈ ਗੁਰੀ, ਗੁਰਜੀਤ ਸਿੰਘ ਗੁਰੀ। ਔਰ ਪੂਰੇ ਜੰਮੂ 'ਚ ਮੈਂ ਦੇਖ ਰਿਹਾ ਹਰ ਕਿਸੇ ਨੇ ਉਸ ਵੀਰ ਦੀ ਫੋਟੋ ਸ਼ੇਅਰ ਕੀਤੀ ਔਰ ਕਰ ਰਿਹਾ ਕੋਈ ਸਟੇਟਸ ਰਾਹੀਂ ਕਿ ਕਿਸੇ ਤਰੀਕੇ ਨਾਲ ਅਸੀਂ ਇਸ ਵੀਰ ਦੀ ਮਦਦ ਕਰੀਏ।
ਜੀ, ਬਿਲਕੁਲ।
ਤੇ ਭੈਣ ਜੀ, ਤੁਸੀਂ ਇਸ ਵਕਤ ਪਹਿਲਾਂ ਤੇ ਅਸੀਂ ਜ਼ਰੂਰ ਸੰਗਤ ਨੂੰ ਇਹ ਦੱਸ ਦਈਏ, ਤੁਸੀਂ ਕਿਸ ਹਸਪੀਟਲ ਔਰ ਕਿਹੜੀ ਜਗ੍ਹਾ ਹੋ?
ਅਸੀਂ ਲੁਧਿਆਣੇ ਆਏ, ਇੱਥੇ ਹੈ ਨਾ ਨਿਊਰੋ ਲਾਈਟ ਹਸਪੀਟਲ ਹੈ।
ਨਿਊਰੋ ਲਾਈਫ ਹਸਪੀਟਲ ਲੁਧਿਆਣਾ।
ਹਾਂਜੀ, ਅਸੀਂ ਉੱਧਰ ਹਾਂ।
ਠੀਕ ਹੈ।
ਤੇ ਵੀਰ ਨੂੰ ਆਈਸੀਯੂ ਤੇ ਰੱਖਿਆ ਹੋਇਆ।
ਤੁਸੀਂ ਜੀ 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 ਜੀ।
ਜੀ ਜੀ।
ਤੇ
ਤੇ ਨਾ ਜਿਸ ਲਈ ਮਤਲਬ ਅਸੀਂ ਇੱਧਰ ਆਏ ਸੀ ਤੇ ਵੈਂਟੀਲੇਟਰ ਤੇ ਉਸਨੂੰ ਲੈ ਕੇ ਆਏ ਸੀ ਐਂਬੂਲੈਂਸ ਤੇ, ਤੇ ਉਸਨੂੰ ਪਾਈਪਾਂ ਪਈਆਂ ਹੋਈਆਂ ਸੀ।
ਓਕੇ।
ਤੇ ਇੱਥੇ ਆ ਕੇ ਉਹਨਾਂ ਨੇ, ਕਿਉਂਕਿ ਉਹਦੇ ਫੇਸ ਤੋਂ ਕਾਫੀ ਬਲੱਡ ਆ ਰਿਹਾ ਸੀ, ਮੂੰਹ ਤੋਂ, ਅੱਖਾਂ ਵਿੱਚੋਂ, ਨੋਜ਼ ਤੋਂ ਵੀ ਕਾਫੀ ਆ ਰਿਹਾ ਸੀ, ਲੇਕਿਨ ਉਹਨਾਂ ਨੇ ਜੀਐਮਸੀ ਵਾਲਿਆਂ ਨੇ ਪੱਟੀਆਂ ਸ਼ੱਟੀਆਂ ਪਾ ਕੇ ਤੇ ਨੱਕ ਬੰਦ ਕੀਤੇ ਦਾ ਸੀ ਕਿ ਮਤਲਬ ਕਿ ਬਲੱਡ ਅਗਰ।
ਜੀ ਜੀ ਜੀ। ਹਾਂ, ਜਿਹੜੀ ਫਸਟ ਏਡ ਜਦੋਂ ਉਹਨੂੰ ਵੀਰ ਨੂੰ ਦੇ ਰਹੇ ਸੀ ਤੇ ਉਦੋਂ ਉਹਨਾਂ ਨੂੰ ਇਹੋ ਠੀਕ ਲੱਗਾ ਕਿ ਇਸ ਵਕਤ ਇਹ।
ਹਾਂਜੀ। ਜੀ ਜੀ, ਲੇਕਿਨ ਜਿਸ ਲਈ ਇੱਥੇ ਆਇਆ ਇਸ ਨੂੰ ਥੋੜਾ ਜਿਹਾ 1% ਫਰਕ ਲੱਗਿਆ ਕਿ ਜੋ ਇਸਦੇ ਮੂੰਹ ਤੋਂ ਮਤਲਬ ਬਲੀਡਿੰਗ ਹੋ ਰਹੀ ਸੀ ਉਹ ਬੰਦ ਹੋ ਗਈ।
ਜੀ ਜੀ।
ਲੇਕਿਨ ਵਿਦਇਨ ਟਾਈਮ ਬਾਅਦ ਦੁਬਾਰਾ ਉਸਨੂੰ ਮਤਲਬ ਬਲੀਡਿੰਗ ਸਟਾਰਟ ਹੋ ਗਈ। ਫਿਰ ਉਸਦੇ ਐਕਸਰੇ ਵਗੈਰਾ ਕਰਵਾਏ ਤੇ ਉਹ ਕਹਿੰਦੇ ਕਿ ਇਸਨੂੰ ਮਤਲਬ ਕਿ ਰਿਬਸ ਦੇ ਅੰਦਰ ਪਾਈਪਸ ਪਾਉਣੀਆਂ ਪੈਣਗੀਆਂ ਕਿਉਂਕਿ ਏਅਰ ਇਕੱਠੀ ਹੋ ਗਈ ਦੀ ਹੈ, ਜਿਸ ਦੀ ਵਜ੍ਹਾ ਨਾਲ ਹਾਰਟ ਜਿਹੜਾ ਪੰਪ ਨਹੀਂ ਕਰ ਰਿਹਾ।
ਜੀ। ਫੋਟੋ ਵਿਖਾਓ ਜੀ, ਨਾਰਮਲ ਫੋਟੋ ਭੇਜ ਦਿਓ ਜੀ।
ਇਸ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਹੈ, ਤਾਂ ਕਰਕੇ ਦੁਬਾਰਾ ਬਲੱਡ ਆ ਰਿਹਾ ਅੱਖਾਂ ਤੋਂ, ਮੂੰਹ ਤੋਂ ਵਾਪਿਸ।
ਜੀ। ਤੇ ਭੈਣ ਜੀ, ਹੁਣ ਜੋ ਡਾਕਟਰਸ ਨੇ ਤੁਹਾਨੂੰ ਕੀ ਕਿਹਾ? ਜੋ ਦੇਖੋ, ਤੁਸੀਂ ਤੇ ਖੁਦ ਉੱਥੇ ਫਿਜ਼ੀਕਲੀ ਖੁਦ ਸਾਰਾ ਦੇਖ ਰਹੇ ਹੋ, ਡਾਕਟਰਸ ਨੇ ਕੀ ਕਿਹਾ ਆਪ ਜੀ ਨੂੰ?
ਜੀ ਜੀ। ਦੇਖੋ, ਡਾਕਟਰਸ ਤਾਂ ਇਹੀ ਕਹਿ ਰਹੇ ਨੇ ਕਿ ਹਾਲੇ ਅਸੀਂ ਤੁਹਾਨੂੰ ਇਹ ਨਹੀਂ ਕਹਿ ਸਕਦੇ ਹਾਂ ਕਿ ਪ੍ਰੋਪਰ ਤਰੀਕੇ ਨਾਲ ਠੀਕ ਹੋ ਜਾਏਗਾ, ਕਿਉਂਕਿ ਇਹ ਬਹੁਤ ਡੈਮੇਜ ਹੋ ਗਿਆ ਦਾ। ਇਸ ਦਾ ਜਿਹੜਾ ਸਕਲ ਹੈ, ਜੋ ਫੇਸ ਹੈ, ਇਹ ਸਾਰਾ ਡੈਮੇਜ ਹੋ ਗਿਆ ਦਾ, ਅੰਦਰੋਂ ਸਾਰਾ ਫ੍ਰੈਕਚਰ ਹੈ। ਰਾਈਟ ਸਾਈਡ ਦੀ ਜਿਹੜਾ ਇਸ ਦਾ ਫੇਸ ਹੈ ਔਰ ਜਿਹੜਾ ਲੈਫਟ ਸਾਈਡ ਦਾ ਤਾਂ ਸਾਰਾ ਟੁੱਟਿਆ ਹੋਇਆ, ਅੰਦਰੋਂ ਸਾਰੀ ਹੱਡੀਆਂ ਟੁੱਟ ਗਈ ਦੀਆਂ। ਜਿਹੜੀ ਚਿਕਸ ਬੋਨ ਹੁੰਦੀ ਉਹ ਟੁੱਟ ਗਈ ਦੀ ਹੈ, ਉਸੀ ਦੇ ਪਿੱਛੇ ਸੇਮ ਪਿੱਛੇ ਵਾਲੀ ਸਾਈਡ ਸਿਰ ਦੀ ਸਾਰੀ ਹੱਡੀਆਂ ਅੰਦਰੋਂ ਟੁੱਟ ਗਈ ਦੀਆਂ।
ਓਕੇ।
ਤੇ ਬ੍ਰੇਨ ਦੇ ਚਾਰ ਸਾਈਡ ਉਸ ਨੂੰ ਅੰਦਰੋਂ ਬਲੀਡਿੰਗ ਹੋਏ ਕਰਦੀ ਆ। ਤੇ ਉਹ ਬਲੀਡਿੰਗ ਰੋਕਣਾ ਬੜਾ ਜ਼ਰੂਰੀ ਹੈ ਕਿਉਂਕਿ ਉਹ ਕਹਿੰਦੇ ਨਹੀਂ ਤੇ ਬਹੁਤ ਰਿਸਕੀ ਹੋ ਜਾਏਗਾ ਨਾ, ਔਰ ਨਾਲੇ ਉਹ ਹੋਸ਼ ਵਿੱਚ ਵੀ ਨਹੀਂ ਆਇਆ ਕਰਦਾ।
ਤੇ ਤੁਹਾਡੇ ਨਾਲ ਜੀ, ਆਪ ਜੀ ਦੇ ਪਿਤਾ ਜੀ ਵੀ ਨਾਲ ਹਨ ਨਾ? ਫਾਦਰ ਸਾਹਿਬ ਨਾਲ ਹਨ?
ਹਾਂਜੀ ਹਾਂਜੀ।
ਤੇ ਅਸੀਂ ਜ਼ਰੂਰ, ਸਾਰਾ ਸਮਾਜ ਕੱਲ ਸ਼ਾਮ ਤੋਂ ਲੈ ਕੇ ਚਿੰਤਤ ਹੈ। ਚਲੋ, ਜੋ ਤੁਹਾਡਾ ਦਰਦ ਹੈ ਉਹ ਅਸੀਂ ਮਹਿਸੂਸ ਵੀ ਨਹੀਂ ਕਰ ਸਕਦੇ ਦੂਰ ਰਹਿ ਕੇ, ਪਰ ਫਿਰ ਵੀ ਇੱਕ ਇਨਸਾਨੀ ਤੌਰ ਤੇ ਪੂਰਾ ਸਮਾਜ, ਹਰ ਕਿਸੇ ਨੂੰ ਇੱਕ ਭਾਵਨਾ ਮਨ 'ਚ ਸੀ ਕਿ ਅਸੀਂ ਉਸ ਵੀਰ ਵਾਸਤੇ ਅਰਦਾਸ ਕਰੀਏ, ਉਸ ਵੀਰ ਵਾਸਤੇ ਅਸੀਂ ਉਹਦੀ ਤੰਦਰੁਸਤੀ ਵਾਸਤੇ ਅਸੀਂ ਸਾਰੇ ਮਿਲ ਕੇ ਅਰਦਾਸ ਕਰੀਏ ਕਿ ਉਹ ਵੀਰ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਘਰ ਜੰਮੂ ਵਾਪਸ ਆਏ।
ਜੀ ਜੀ।
ਤੇ ਭੈਣ ਜੀ, ਕੋਈ ਖਰਚੇ ਦਾ ਕੁਝ ਦੱਸਿਆ ਉਹਨਾਂ ਨੇ? ਕਿਉਂਕਿ ਸਮਾਜ ਸਾਨੂੰ ਕਾਫੀ ਲੋਕਾਂ ਨੇ ਪੁੱਛਿਆ ਕਿ ਸਾਨੂੰ ਜ਼ਰੂਰ ਦੱਸ ਦਿਓ ਤਾਂ ਕਿ ਲੋੜ ਪਏਗੀ ਤਾਂ ਅਸੀਂ ਫਿਰ ਜਿੰਨੀ ਕੋਸ਼ਿਸ਼ ਹੋਏਗੀ ਜ਼ਰੂਰ ਕਰਾਂਗੇ ਸਾਰੇ।
ਦੇਖੋ, ਉਹ ਇਹੀਓ ਕਹਿ ਰਹੇ ਹਨ ਕਿ ਹਾਂਜੀ, ਦੇਖੋ, ਕਾਫੀ ਮਤਲਬ ਕਾਫੀ ਸੰਗਤ ਨੇ ਸਾਡੀ ਬਹੁਤ ਸੇਵਾ ਕੀਤੀ। ਅਸੀਂ ਦਿਲ ਤੋਂ, ਮੈਂ, ਮੇਰਾ ਪੂਰਾ ਪਰਿਵਾਰ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਨੂੰ ਬੜਾ ਸਪੋਰਟ ਕੀਤਾ, ਉਹਨਾਂ ਨੇ ਬੜੀਆਂ ਸਾਨੂੰ ਫੋਨ ਵਿੱਚ ਬੜਾ ਮੋਟੀਵੇਟ ਕੀਤਾ, ਬੜੇ ਦਿਲਾਸੇ ਦਿੱਤੇ, ਬੜੀਆਂ ਅਰਦਾਸਾਂ ਕੀਤੀਆਂ ਉਹਨਾਂ ਨੇ ਮੇਰੇ ਵੀਰ ਲਈ ਕਿ ਮਤਲਬ ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਆ ਜਾਏ, ਹਨਾ।
ਜੀ।
ਤੇ ਮਤਲਬ ਕਿ ਡਾਕਟਰ ਤੇ ਇਹੀ ਕਹਿ ਰਹੇ ਹਨ ਕਿ ਬਈ ਇਸ ਟਾਈਮ ਅਸੀਂ ਤੁਹਾਨੂੰ ਇਹ ਨਹੀਂ ਕਹਿ ਸਕਦੇ ਕਿ ਇਸ ਨੂੰ ਕਿੰਨਾ ਟਾਈਮ ਲੱਗੇਗਾ ਔਰ ਇਹ ਕਿਸ ਤਰ੍ਹਾਂ ਠੀਕ ਹੋਏਗਾ, ਕੀ ਕੀ ਹੋਏਗਾ। ਉਹ ਕਹਿੰਦੇ ਆਪਰੇਸ਼ਨ ਤੇ ਇਸਦਾ ਹੋਣਾ ਹੀ ਹੋਣਾ ਸਿਰ ਦਾ, ਤੇ ਇਸ ਨੂੰ ਪਲੇਟਾਂ ਵੀ ਪੈਣੀਆਂ ਮੂੰਹ ਤੇ।
ਓਕੇ।
ਕਿਉਂਕਿ ਇਸਦਾ ਪੂਰਾ ਜਿਹੜਾ ਫੇਸ ਹੈ, ਇੱਕ ਸਾਈਡ ਤੋਂ ਟੁੱਟਿਆ ਹੋਇਆ ਸਾਰਾ।
ਜੀ।
ਤੇ ਫੇਸ ਤੇ ਪਲੇਟਾਂ ਪੈਣਗੀਆਂ ਤੇ ਸਿੱਧਾ ਤੇ ਆਪਰੇਸ਼ਨ ਹੋਣਾ ਹੀ ਹੈ। ਤੇ ਹੁਣ ਉਹ ਕਹਿ ਰਹੇ ਸਨ ਕਿ ਬਈ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਤੁਹਾਨੂੰ ਕਹਿ ਰਹੇ ਹਾਂ, ਤੁਸੀਂ ਚੱਲਦੇ ਰਹੋ ਰੂਟੀਨ ਦੇ ਹਿਸਾਬ ਨਾਲ, ਖਰਚਾ ਤੇ ਤੁਹਾਡਾ ਜਾਏਗਾ ਹਲੇ ਬਹੁਤ ਅੱਗੇ ਤੱਕ।
ਜੀ।
ਲੇਕਿਨ ਇਹ ਹੈ ਕਿ ਜਦ ਤੱਕ ਇਸਨੂੰ ਹੋਸ਼ ਨਹੀਂ ਆਉਂਦਾ, ਤਬ ਤੱਕ ਤੇ ਹੋ ਹੀ ਰਿਹਾ।
ਹੋ ਹੀ ਰਿਹਾ।
ਜਿਸ ਤਰ੍ਹਾਂ ਹੋਸ਼ ਆ ਗਿਆ, ਉਸ ਤਰ੍ਹਾਂ ਕੀ ਹੋਏਗਾ, ਇਨਸਟੈਂਟ ਆਪਰੇਸ਼ਨ ਹੋਏਗਾ, ਪਲੇਟਾਂ ਪੈਣਗੀਆਂ, ਫਿਰ ਉਸ ਤਰੀਕੇ ਨਾਲ ਟ੍ਰੀਟਮੈਂਟ ਹੋਏਗਾ।
ਜੀ।
ਹਾਂਜੀ।
ਕਿਉਂਕਿ ਤੁਹਾਡੇ ਜਿਹੜਾ ਨਾ ਅਕਾਊਂਟ ਦੀ ਜਿਹੜੀ ਲਿਮਿਟ ਐਕਸੀਡ ਹੋ ਗਈ ਸੀ ਔਰ ਬਹੁਤ ਕਾਫੀ, ਕਿਉਂਕਿ ਲੋਕ ਚਿੰਤਤ ਸੀ, ਤਾਂ ਹੀ ਉਹ ਆਪ ਜੀ ਨੂੰ ਕਾਲ ਕਰ ਰਹੇ ਸੀ, ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਸਮਾਜ ਜਿਹੜਾ ਹੈ ਉਹ ਅਸੀਂ ਖੁਦ ਮਹਿਸੂਸ ਕਰ ਰਹੇ ਹਾਂ ਕਿ ਹਰ ਕਿਸੇ ਦੇ ਇਸ ਮਨ 'ਚ ਇਹ ਹੈ ਕਿ ਉਸ ਵੀਰ ਵਾਸਤੇ ਕੋਈ ਅਪਡੇਟ ਆਏ, ਉਸ ਵੀਰ ਦਾ ਕੁਝ ਪਤਾ ਚੱਲੇ।
ਬਿਲਕੁਲ, ਬੜੀ ਸੰਗਤ ਨੇ ਫੋਨ ਕਰਕੇ ਕਿਹਾ ਸਾਨੂੰ ਕਿ ਤੁਹਾਡਾ ਨਹੀਂ ਚੱਲੇ ਕਰਦਾ, ਤੁਸੀਂ ਸਾਨੂੰ ਕੋਈ ਹੋਰ ਦੱਸੋ, ਕਰੀਏ।
ਹੋਰ ਕੋਈ ਆਪਸ਼ਨ ਦੱਸੋ। ਬਿਲਕੁਲ।
ਨਹੀਂ,
ਅਸੀਂ ਵੀ ਸਵੇਰੇ ਦੀ ਬਹੁਤ ਕਾਲਸ ਲਈਆਂ, ਸਿਰਫ ਅਸੀਂ ਮਾਫੀ ਚਾਹੁੰਦੇ ਹਾਂ, ਮੈਂ ਹੁਣ ਲਾਈਵ 'ਚ ਕਹਿ ਰਿਹਾ, ਹੋਂਦ ਚੈਨਲ ਨੂੰ ਤੁਸੀਂ ਕੋਈ ਸਿੰਗਲ ਪੈਨੀ ਨਹੀਂ ਟ੍ਰਾਂਸਫਰ ਕਰਨੀ। ਮੈਂ ਲਾਈਵ 'ਚ ਕਹਿ ਰਿਹਾ ਨਾ, ਅਸੀਂ ਪਹਿਲੇ ਕਿਤੇ ਕੋਸ਼ਿਸ਼ ਕੀਤੀ, ਨਾ ਅਸੀਂ ਹੁਣ ਕਰਾਂਗੇ। ਹਾਂ, ਜੋ ਫੈਮਿਲੀ ਵੱਲੋਂ ਜੋ ਅਕਾਊਂਟ ਨੰਬਰ ਦਿੱਤਾ ਹੋਏਗਾ, ਅਸੀਂ ਉਹੀ ਸਮਾਜ ਤੱਕ ਪਹੁੰਚਾਵਾਂਗੇ, ਉਹੀ ਤੁਹਾਡੇ ਤੱਕ ਪਹੁੰਚਾਵਾਂਗੇ। ਹੋਂਦ ਚੈਨਲ ਇਹਦੇ ਵਿੱਚ ਬਿਲਕੁਲ ਅਸੀਂ ਕਦੀ ਵੀ ਆਪਣਾ ਅਕਾਊਂਟ ਨੰਬਰ ਨਾ ਦਿੱਤਾ, ਨਾ ਅਸੀਂ ਦਿਆਂਗੇ। ਔਰ ਮੈਂ ਇਸ ਭੈਣ, ਆਪ ਜੀ ਦਾ ਨਾਮ?
ਮੇਰਾ ਨਾਮ ਚੰਨਪ੍ਰੀਤ ਕੌਰ।
ਚੰਨਪ੍ਰੀਤ, ਇਹ ਭੈਣ ਨੂੰ ਮੈਂ ਰਾਤ ਨੂੰ ਜਦੋਂ ਅਸੀਂ ਮੈਡੀਕਲ ਕਾਲਜ ਖੜੇ ਸੀ ਨਾ, ਤੇ ਮੈਨੂੰ ਇੱਕ ਭੈਣ ਜਿਹੜੀ ਹੁੰਦੀ ਹੈ, ਉਹ ਭਰਾ ਵਾਸਤੇ ਉਹ ਹਰ ਕੋਈ ਸਮਝ ਸਕਦਾ ਹੈ ਕੀ ਦਰਦ ਹੁੰਦਾ ਹੈ, ਜਿਹਦਾ ਭਰਾ ਸਾਹਮਣੇ ਉਸ ਹਾਲਤ 'ਚ ਪਿਆ ਹੋਏ। ਤੇ ਮੈਂ ਉਸ ਭੈਣ ਨੂੰ ਕਹਿ ਰਿਹਾ ਸੀ ਕਿ ਤੁਸੀਂ ਇਸ ਵਕਤ ਸਿਰਫ ਆਪਣੇ ਪਿਤਾ ਜੀ ਨੂੰ ਸਾਂਭਣਾ ਹੈ ਔਰ ਉਸ ਵੀਰ ਵਾਸਤੇ ਅਸੀਂ ਅਰਦਾਸ ਕਰਨਾ, ਔਰ ਤੁਸੀਂ ਬੜੀ ਦਲੇਰੀ ਰੱਖੀ। ਮੈਨੂੰ ਉਮੀਦ ਨਹੀਂ ਸੀ ਕਿ ਤੁਸੀਂ ਸ਼ਾਇਦ ਉੱਥੇ ਹਿੰਮਤ ਕਰ ਪਾਓਗੇ ਨਾਲ ਜਾਣ ਦੀ ਆ, ਪਰ ਤੁਸੀਂ ਬਹੁਤ ਦਲੇਰੀ ਰੱਖੀ। ਤੁਸੀਂ ਆਪਣੀ ਮਾਂ ਉਸ ਘਰ 'ਚ ਨਾ, ਮੈਂ ਆਪ ਸਾਰਿਆਂ ਨੂੰ ਦੱਸ ਦਿੰਦਾ, ਇਹਨਾਂ ਦੀ ਜਿਹੜੀ ਮਾਤਾ ਜੀ ਉਹ ਵੀ ਇੱਕ ਐਕਸੀਡੈਂਟ 'ਚ ਉਹਨਾਂ ਦੀ ਜਾਨ ਚਲੀ ਗਈ ਸੀ ਔਰ ਇਸ ਬੱਚੀ ਨੇ ਸਮਝ ਲਓ ਉਸ ਘਰ 'ਚ ਆਪਣਾ ਫਰਜ਼ ਸਮਝਿਆ ਕਿ ਨਹੀਂ, ਅੱਜ ਮੇਰੇ ਘਰ 'ਚ ਔਖੀ ਘੜੀ ਬਣੀ ਹੈ ਔਰ ਮੈਂ ਉਸ ਪਿਤਾ ਨਾਲ ਵੀ ਖੜੇ ਹੋਣਾ, ਮੈਂ ਉਸ ਭਰਾ ਨਾਲ ਵੀ ਖੜੇ ਹੋਣਾ ਹੈ ਔਰ ਮੈਂ ਸਾਰੇ ਸਮਾਜ ਨੂੰ ਵੀ ਫੇਸ ਕਰਨਾ ਹੈ। ਸੋ ਬਹੁਤ ਦਲੇਰੀ ਦੱਸੀ ਇਸ ਭੈਣ ਨੇ। ਮੈਂ ਇਹੀ ਅਰਦਾਸ ਕਰਦਾ ਕਿ ਇਸ ਬੱਚੀ ਦੀ ਮਿਹਨਤ ਸਫਲ ਹੋਵੇ, ਇਹ ਆਪਣੇ ਭਰਾ ਨੂੰ ਤੰਦਰੁਸਤ ਠੀਕ ਕਰਕੇ ਵਾਪਸ ਜੰਮੂ ਆਏ ਤੇ ਫਿਰ ਅਸੀਂ ਆਪ ਜੀ ਤੱਕ ਇਹ ਅਪਡੇਟ ਦਈਏ, ਪਹੁੰਚਾਈਏ ਕਿ ਸਾਡਾ ਗੁਰੀ ਵੀਰ, ਸਾਡਾ ਵੀਰ ਗੁਰਜੀਤ ਸਿੰਘ ਜਿਹੜਾ ਬਿਲਕੁਲ ਠੀਕ ਹੋ ਕੇ, ਤੰਦਰੁਸਤ ਹੋ ਕੇ, ਤੁਹਾਡੇ ਸਾਰਿਆਂ ਦੀ ਅਰਦਾਸਾਂ ਔਰ ਸਾਥ ਕਰਕੇ ਵੀਰ ਵਾਪਸ ਜੰਮੂ ਆ ਗਿਆ ਹੈ। ਤੇ ਭੈਣ ਜੀ, ਅਸੀਂ ਜ਼ਰੂਰ ਰਾਤ ਨੂੰ ਜਾਂ ਸਵੇਰੇ ਅਰਲੀ ਮਾਰਨਿੰਗ ਤੁਹਾਨੂੰ ਕੋਈ ਅਗਰ ਅਕਾਊਂਟ ਦੀ ਕੋਈ ਨਵਾਂ ਕੁਝ ਹੁੰਦਾ ਹੈ ਤੇ ਸਾਨੂੰ ਦੱਸੋ, ਫਿਰ ਅਸੀਂ ਉਹੀ ਅਕਾਊਂਟ ਫਲੈਸ਼ ਕਰਾਂਗੇ, ਕਿਉਂਕਿ ਅਜੇ ਤੱਕ ਜਿਹੜੇ ਸਾਰੇ ਵੇਟ ਕਰ ਰਹੇ ਨੇ ਕਿ ਕੋਈ ਸਾਨੂੰ ਐਸਾ ਅਕਾਊਂਟ ਮਿਲੇ ਜਿਹਦੇ 'ਚ ਅਸੀਂ ਜਿਹੜੇ ਟ੍ਰਾਂਸਫਰ ਕਰੀਏ ਜਿਹੜੀ ਸੇਵਾ ਹੈ।
ਵੀਰ ਜੀ, ਕੱਲ ਤੇ ਸੰਡੇ ਹੈ, ਸਾਰੇ ਬੈਂਕ ਬੰਦ ਹੋਣਗੇ ਤੇ ਮੰਡੇ ਨੂੰ ਹੀ ਸਾਡੀਆਂ ਜਿਹੜੀਆਂ ਇਹ ਬੰਦ ਹੋਈ ਦੀਆਂ ਲਿਮਟਾਂ, ਉਹ ਸਾਰੇ ਮੰਡੇ ਨੂੰ ਹੀ ਖੁੱਲਣੀਆਂ ਹੁਣ।
ਜੀ, ਪਰ ਇਨ ਬਿਟਵੀਨ ਅਗਰ ਤੁਹਾਨੂੰ ਕਿਤੇ ਕੋਈ ਲੱਗਦਾ ਹੈ ਕਿ ਉਸ ਅਕਾਊਂਟ 'ਚ ਅਸੀਂ ਕਰ ਦਈਏ, ਉਹ ਵੀ ਅਸੀਂ।
ਜੀ, ਤੇ ਅਸੀਂ ਗੁਰੀ ਦਾ ਦੂਜਾ ਅਕਾਊਂਟ ਤੁਹਾਨੂੰ ਦਿਆਂਗੇ, ਉਹ J&K ਦਾ ਗੁਰੀ ਦਾ ਅਕਾਊਂਟ ਹੈ।
ਜੀ।
ਤੇ ਫਿਰ ਗੁਰੀ ਦਾ ਹੀ ਮਤਲਬ ਉਹ ਅਕਾਊਂਟ ਹੈ, ਕਿਉਂਕਿ ਗੁਰੀ ਦਾ ਅਸੀਂ ਇੱਕ ਤੁਹਾਨੂੰ ਦਿੱਤਾ ਹੋਇਆ ਸੀ SBI ਦਾ, ਤੇ ਅਸੀਂ ਤੁਹਾਨੂੰ ਗੁਰੀ ਦਾ ਦੂਆ J&K ਦਾ ਹੀ ਦੇ ਦਿਆਂਗੇ।
ਜੀ ਬਿਲਕੁਲ ਬਿਲਕੁਲ। ਹਾਂ, ਮੈਨੂੰ ਓਂਕਾਰ ਦੱਸ ਰਿਹਾ ਸੀਗਾ ਕਿ ਤੁਸੀਂ ਇੱਕ ਜੇਕੇ ਬੈਂਕ ਦਾ ਵੀ ਹੁਣ ਮੈਨੂੰ ਮੇਰੇ ਨੰਬਰ 'ਤੇ ਸੈਂਡ ਕੀਤਾ ਹੈ ਨਾ।
ਜੀ, ਹਾਂਜੀ ਹਾਂਜੀ ਹਾਂਜੀ। ਔਰ ਸਾਡੀ ਮਤਲਬ ਮੇਰੀ, ਮੇਰੇ ਪਰਿਵਾਰ ਵੱਲੋਂ ਤੁਹਾਡੇ ਸਾਰਿਆਂ ਕੋਲੋਂ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜਿਸ ਤਰ੍ਹਾਂ ਤੁਸੀਂ ਅਰਦਾਸਾਂ ਕਰ ਰਹੇ ਹੋ ਕਿ ਮੇਰਾ ਵੀਰ ਜਲਦੀ ਠੀਕ ਹੋ ਕੇ ਆ ਜਾਏ, ਇਸੇ ਤਰ੍ਹਾਂ ਸਾਨੂੰ ਸਪੋਰਟ ਕਰੋ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਜਾਏ ਬਸ।
ਸੋ ਨਹੀਂ ਨਹੀਂ ਨਹੀਂ, ਤੁਸੀਂ ਮੈਂ ਸਮਝ ਸਕਦਾ ਤੁਹਾਡਾ ਦੁੱਖ, ਤੁਹਾਡਾ ਦਰਦ ਮੈਂ ਸਮਝ ਸਕਦਾ, ਪਰ ਜ਼ਰੂਰ ਮੈਂ ਫਿਰ ਸਾਰਿਆਂ ਨੂੰ ਇਹੀ ਮੈਂ ਹੱਥ ਜੋੜਦਾ ਕਿ ਜਿੰਨਾ ਹੋ ਸਕਦਾ ਤੁਸੀਂ, ਅਸੀਂ ਨਹੀਂ ਕਹਿੰਦੇ ਕਿ ਕਿਸੇ ਨੇ ਘੱਟ ਕੀਤੀ, ਹਰ ਕਿਸੇ ਨੇ ਕੋਸ਼ਿਸ਼ ਕੀਤੀ ਔਰ ਕਰ ਵੀ ਰਹੇ ਨੇ।
ਮੈਂ ਸਭ ਨੇ ਬਹੁਤ ਸਪੋਰਟ ਕੀਤਾ, ਬਹੁਤ ਜ਼ਿਆਦਾ।
ਔਰ ਇਸ ਬੱਚੀ, ਇਸ ਭੈਣ ਦੀ ਜਿਹੜੇ ਮੈਂ ਫਿਰ ਕਹਿ ਰਿਹਾ, ਇਹਨਾਂ ਦਾ ਜਿਹੜਾ ਰੋਣਾ, ਇਹਨਾਂ ਦੇ ਜਿਹੜੇ ਹੰਝੂ ਹਨ, ਉਹ ਵਿਅਰਥ ਨਾ ਜਾਣ, ਕਿਉਂਕਿ ਤੁਸੀਂ ਸਮਝ ਸਕਦੇ ਹੋ ਉਹ ਧੀ ਉੱਥੇ ਜਾ ਕੇ ਜੰਮੂ ਤੋਂ ਬਾਹਰ ਜਾ ਕੇ ਆਪਣੇ ਭਰਾ ਦਾ ਇਲਾਜ ਕਰਾ ਰਹੀ ਔਰ ਭਰਾ ਉਸ ਕੰਡੀਸ਼ਨ 'ਚ ਸ਼ਾਇਦ ਅਸੀਂ ਜਾ ਕੇ ਦੇਖੀਏ ਤੇ ਸਾਡਾ ਨਹੀਂ, ਮੇਰੇ 'ਚ ਹਿੰਮਤ ਨਹੀਂ ਹੈ ਮੈਂ ਜਾ ਕੇ। ਕੱਲ ਵੀ ਜਦੋਂ ਗਵਰਨਮੈਂਟ ਮੈਡੀਕਲ ਕਾਲਜ ਮੈਂ ਓਂਕਾਰ ਨੂੰ ਕਿਹਾ, ਮੈਂ ਓਂਕਾਰ ਤੁਸੀਂ ਸਾਹਮਣੇ ਹੋ, ਮੇਰੇ ਨਹੀਂ ਹਿੰਮਤ ਪੈ ਰਹੀ ਸੀ, ਮੈਂ ਉਸ ਵੀਰ ਦੀ ਹਾਲਤ ਨਹੀਂ ਦੇਖ ਪਾ ਰਿਹਾ ਸੀ। ਸੋ
ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੀ ਵੀਰ ਦੀ, ਉਹਨਾਂ ਦੀ ਕੰਡੀਸ਼ਨ ਹੁਣ ਪਹਿਲੇ ਤੋਂ ਵੀ ਜ਼ਿਆਦਾ ਖਰਾਬ ਹੋ ਗਈ ਦੀ ਆ। ਉਹਨਾਂ ਦੇ ਜਿਸ ਤਰ੍ਹਾਂ ਜਿਸ ਤਰ੍ਹਾਂ ਮਤਲਬ ਦਿਨ ਨਿਕਲ ਰਹੇ, ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦੀ ਸੱਟਾਂ ਪੁਰਾਣੀਆਂ ਹੋ ਰਹੀਆਂ, ਜਿਸ ਤਰ੍ਹਾਂ ਟਾਈਮ ਜਾ ਰਿਹਾ, ਉਸ ਤਰ੍ਹਾਂ ਉਸ ਤਰ੍ਹਾਂ ਉਹਨਾਂ ਨੂੰ ਹੋਰ ਹੋਰ ਪ੍ਰੋਬਲਮਸ ਹੋ ਰਹੀ ਹੈ।
ਜ਼ਰੂਰ, ਔਰ ਮੈਂ ਪਰਿਵਾਰ ਵੱਲੋਂ ਜੋ ਵੀ ਮੈਸੇਜ ਹੋਏਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਰਿਊਮਰ ਕੋਈ ਵੀ ਨਹੀਂ ਫੈਲਾਏ, ਕੋਈ ਐਸੀ ਪੋਸਟ ਨਾ ਸ਼ੇਅਰ ਕਰੇ ਜੋ ਵੀਰ ਦੀ ਕੰਡੀਸ਼ਨ ਨੂੰ ਲੈ ਕੇ ਹੈ। ਇਹਨਾਂ ਦਾ ਇੱਕ ਦੋਸਤ ਹੈ ਵਰੁਣਦੀਪ ਸਿੰਘ, ਉਹ ਸਾਡੇ ਨਾਲ ਬੜਾ ਅਜ਼ੀਜ਼ ਹੈ ਛੋਟਾ, ਉਹ ਬਾਹਰੋਂ ਵੀ ਚਿੰਤਤ ਹੈ, ਉਹ ਆਪਣੇ ਗੱਤਕੇ ਦੇ ਉਹਦੇ ਚ ਕੰਸਰਨ ਉਹ ਬਾਹਰ ਗਿਆ ਹੋਇਆ ਹੈ, ਉਹ ਵੀ ਬੜਾ ਚਿੰਤਤ ਹੈ, ਉਹ ਕਾਫੀ ਉਹਨੇ ਸਾਨੂੰ ਕਾਲਸ ਕੀਤੀਆਂ ਹਨ।
ਹਾਂਜੀ ਹਾਂਜੀ, ਬਿਲਕੁਲ
ਪਰ ਮੈਂ ਸਾਰੇ ਦੋਸਤਾਂ ਨੂੰ ਜਾਂ ਸਾਰੇ ਸਮਾਜ ਨੂੰ ਇਹ ਕਹਾਂਗਾ, ਉਹਦੀ ਸਿਹਤ ਨੂੰ ਲੈ ਕੇ, ਉਹਦੀ ਹੈਲਥ ਨੂੰ ਲੈ ਕੇ, ਉਹਦੀ ਕੰਡੀਸ਼ਨ ਨੂੰ ਲੈ ਕੇ ਕੋਈ ਵੀ ਪੋਸਟ ਐਸੀ ਸ਼ੇਅਰ ਨਾ ਕਰਿਓ ਜਿਹਦੇ 'ਚ ਪਰਿਵਾਰ ਤੇ ਗਲਤ ਪ੍ਰਭਾਵ ਪਵੇ ਜਾਂ ਸਮਾਜ ਤੇ ਗਲਤ ਪ੍ਰਭਾਵ ਪਏ।
ਜੀ, ਬਿਲਕੁਲ।
ਜੋ ਫੈਮਿਲੀ ਵੱਲੋਂ ਕੋਈ ਚੀਜ਼ ਹੋਏਗੀ ਅਸੀਂ ਆਪ ਜੀ ਤੱਕ ਪਹੁੰਚਾਵਾਂਗੇ, ਇੱਕ ਜ਼ਿੰਮੇਵਾਰੀ ਨਾਲ ਸਾਡਾ ਜਿਹੜਾ ਫਰਜ਼ ਬਣਦਾ ਅਸੀਂ ਉਹ ਨਿਭਾਵਾਂਗੇ। ਪਰ ਤੁਸੀਂ ਰਿਊਮਰਸ ਤੇ ਵਿਸ਼ਵਾਸ ਨਹੀਂ ਕਰਨਾ, ਨਾ ਕੋਈ ਫੇਕ ਅਕਾਊਂਟ 'ਚ ਕੋਈ ਪੈਸੇ ਪਾ ਦਿਓ ਜਿਹਦੇ ਕਰਕੇ ਜ਼ਰੂਰਤ ਜਿਹਨੂੰ ਹੈ ਉਹਦੇ ਤੱਕ ਨਾ ਪਹੁੰਚੇ ਔਰ ਤੁਸੀਂ ਕਿਸੇ ਗਲਤ ਅਕਾਊਂਟ 'ਚ ਪੈਸੇ ਪਾਉਂਦੇ ਰਹੋ। ਅਗਰ ਤੁਹਾਨੂੰ ਕੋਈ ਵੀ ਡਾਊਟਸ ਹੈ, ਕੋਈ ਕਲੀਅਰ ਕਰਨਾ, ਤੁਸੀਂ ਸਾਡੇ ਨੰਬਰ ਤੇ ਸੰਪਰਕ ਕਰੋ, ਅਸੀਂ ਪਰਿਵਾਰ ਨਾਲ ਸੰਪਰਕ ਕਰਾਵਾਂਗੇ। ਪਰ ਬਿਨਾਂ ਸੋਚੇ ਸਮਝੇ ਤੁਸੀਂ ਕਿਸੇ ਅਣਜਾਣ ਅਕਾਊਂਟ 'ਚ ਗੁਰੀ ਦੇ ਨਾਮ ਦੇ ਪੈਸੇ ਤੁਸੀਂ ਨਹੀਂ ਪਾਣੇ। ਸੋ ਭੈਣ ਜੀ, ਤੁਸੀਂ ਜ਼ਰੂਰ ਉਹਨਾਂ ਦੇ ਵੀਰ ਜੀ ਦੀ ਦੇਖ ਰੇਖ ਕਰੋ। ਸਾਡਾ ਨੰਬਰ 24 ਘੰਟੇ ਆਨ ਹੈ।
ਜੀ
ਸਾਰੇ ਮਿਲ ਕੇ ਅਰਦਾਸ ਕਰ ਰਹੇ ਹਾਂ, ਸਾਰਾ ਸਮਾਜ ਤੁਹਾਡੇ ਨਾਲ ਖੜਾ ਹੈ ਕਿ ਜਲਦ ਤੋਂ ਜਲਦ ਅਸੀਂ ਵੀਰ ਗੁਰੀ ਨੂੰ ਤੰਦਰੁਸਤ ਠੀਕ ਕਰਕੇ ਅਸੀਂ ਆਪਣੇ ਘਰ ਵਾਪਸ ਲੈ ਕੇ ਆਈਏ।
ਜੀ
ਆਪ ਜੀ ਦਾ ਭੈਣ ਜੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਇਹ ਛੋਟੀ ਭੈਣ ਵੀਰ ਗੁਰਜੀਤ ਸਿੰਘ ਗੁਰੀ, ਜਿਹੜੇ ਸਾਡਾ ਵੀਰ, ਉਹਦੀ ਭੈਣ ਜਿਹੜੀ ਇਸ ਵਕਤ ਉਹ ਨਾਲ ਹੈ। ਔਰ ਅਸੀਂ ਕੋਈ ਵੀ ਐਸਾ ਅਪਡੇਟ ਕੱਲ ਤੋਂ ਲੈ ਕੇ ਹੁਣ ਤੱਕ ਸ਼ੇਅਰ ਨਹੀਂ ਕੀਤਾ ਕਿ ਜਿਹਦੇ 'ਚ ਸਾਨੂੰ ਨੌਲੇਜ ਨਾ ਹੋਵੇ, ਜਿਹਦੀ ਸਾਨੂੰ ਅਧੂਰੀ ਜਾਣਕਾਰੀ ਹੋਵੇ। ਹੁਣ ਵੀ ਮੈਂ, ਪਰਵਿੰਦਰ ਹੈਪੀ ਮੇਰੇ ਨਾਲ ਖੜਾ ਹੈ, ਓਂਕਾਰ ਮੇਰੇ ਨਾਲ ਖੜਾ ਸੀ, ਇਹੀ ਗੱਲ ਕਰ ਰਹੇ ਸੀ ਕਿ ਅਸੀਂ ਪਰਿਵਾਰ ਨਾਲ ਹੀ ਗੱਲ ਕਰੀਏ, ਅਸੀਂ ਨਾ ਇਧਰੋਂ ਤੇ ਨਾ ਇਧਰੋਂ ਕੋਈ ਗੱਲ ਸੁਣ ਕੇ ਅਸੀਂ ਆਪ ਜੀ ਤੱਕ ਪਹੁੰਚਾਈਏ, ਕਿਉਂਕਿ ਤੁਸੀਂ ਬੜੀ ਜ਼ਿੰਮੇਵਾਰੀ ਨਾਲ ਸਮਾਜ 'ਚ ਵਿਚਰਦੇ ਹੋ, ਬੜੀ ਜ਼ਿੰਮੇਵਾਰੀ ਨਾਲ ਆਪਣਾ ਫਰਜ਼ ਨਿਭਾਉਂਦੇ ਹੋ ਕਿ ਅਸੀਂ ਅਕਾਊਂਟ ਨੰਬਰ ਸ਼ੇਅਰ ਕੀਤਾ ਤੇ ਤੁਸੀਂ ਉਹਦੇ 'ਚ ਪੈਸੇ ਪਾਏ ਜਾਂ ਮਾਇਆ ਪਾਈ, ਜਾਂ ਅਸੀਂ ਕੋਈ ਜਾਣਕਾਰੀ ਸਾਂਝੀ ਕੀਤੀ ਤੇ ਤੁਸੀਂ ਉਹਨੂੰ ਫਾਰਵਰਡ ਕੀਤਾ। ਅਗਰ ਤੁਸੀਂ ਸਾਡੇ ਤੇ ਵਿਸ਼ਵਾਸ ਕਰਦੇ ਹੋ ਔਰ ਅਸੀਂ ਵੀ ਉਸ ਵਿਸ਼ਵਾਸ ਨੂੰ ਪੂਰਾ ਨਾਲ ਤੋਰਾਂਗੇ ਔਰ ਤੁਹਾਡਾ ਵਿਸ਼ਵਾਸ ਨਹੀਂ ਤੋੜਾਂਗੇ, ਕਿਉਂਕਿ ਜੋ ਵੀਰ ਦੀ ਹਾਲਤ, ਜੋ ਵੀਰ ਦੀ ਕੰਡੀਸ਼ਨ ਹੈ, ਉਹ ਪਰਿਵਾਰ ਵੱਲੋਂ ਹੀ ਅਸੀਂ ਆਪ ਜੀ ਤੱਕ ਪਹੁੰਚਾਣੀ ਸੀ। ਅਸੀਂ ਆਪਣੇ ਵੱਲੋਂ ਅਸੀਂ ਕੋਈ ਐਸਾ ਸ਼ਬਦ ਨਹੀਂ ਆਪ ਜੀ ਤੱਕ ਪਹੁੰਚਾਣਾ ਜਿਹਦੀ ਸਾਨੂੰ ਜਾਣਕਾਰੀ ਨਾ ਹੋਵੇ। ਸੋ ਇੱਕ ਨਵਾਂ ਅਕਾਊਂਟ ਜਿਹੜਾ ਵੀਰ ਗੁਰੀ ਦਾ ਉਸ ਛੋਟੀ ਭੈਣ ਨੇ ਜੋ ਦੱਸਿਆ ਹੈ, ਅਸੀਂ ਉਹ ਸਵੇਰੇ ਆਪ ਜੀ ਨਾਲ ਸਾਂਝਾ ਕਰਾਂਗੇ। ਉਸ ਵੀਡੀਓ ਨੂੰ ਤੁਸੀਂ ਜਿੰਨਾ ਹੋ ਸਕਦਾ, ਉਸ ਅਕਾਊਂਟ 'ਚ ਜਿੰਨਾ ਹੋ ਸਕਦਾ ਤੁਸੀਂ ਵੀਡੀਓ ਨੂੰ ਤੁਸੀਂ ਸ਼ੇਅਰ ਕਰਕੇ ਆਪਣੇ ਦੋਸਤਾਂ ਨੂੰ, ਸੱਜਣਾਂ, ਜਿਹਨੂੰ ਜਿਹਨੂੰ ਤੁਸੀਂ ਜਾਣਦੇ ਹੋ, ਉਸ ਅਕਾਊਂਟ 'ਚ ਤੁਸੀਂ ਮਦਦ ਪਾਉਣੀ ਹੈ। ਔਰ ਵੀਰ ਦਾ ਜਿਹੜਾ ਉਹਨਾਂ ਨੇ ਦੱਸਿਆ ਹੈ, ਜੋ ਭੈਣ ਵੱਲੋਂ ਦੱਸਿਆ ਕਿ ਇੱਕ ਲੰਬਾ ਇਲਾਜ ਚੱਲੇਗਾ, ਬਹੁਤ ਜ਼ਿਆਦਾ ਜਿਹੜੀ ਉਹਨਾਂ ਦੀ ਹਾਲਤ ਮਾੜੀ ਹੈ, ਪਰ ਸਾਨੂੰ ਵਿਸ਼ਵਾਸ ਹੈ ਉਸ ਪਰਮਾਤਮਾ ਤੇ, ਤੁਹਾਡੇ ਸਾਰਿਆਂ ਦੀਆਂ ਅਰਦਾਸਾਂ ਤੇ। ਉਸ ਭੈਣ ਜਿਹੜੀ ਉਹ ਆਪਣੇ ਭਰਾ ਵਾਸਤੇ ਉੱਥੇ ਤੜਪ ਰਹੀ ਹੈ, ਉਹ ਪਿਤਾ ਜਿਹੜਾ ਆਪਣੇ ਬੱਚੇ ਵਾਸਤੇ ਤੜਪ ਰਿਹਾ ਹੈ। ਸੋ ਅਸੀਂ ਸਾਰੇ ਮਿਲ ਕੇ ਇਸ ਪਰਿਵਾਰ ਦੀ ਉਸ ਔਖੀ ਘੜੀ 'ਚ ਸਾਥ ਦੇਣਾ ਹੈ। ਆਪ ਸਾਰਿਆਂ ਦਾ ਧੰਨਵਾਦ। ਔਰ ਅਗਰ ਇਹਦੀ ਰਾਈਟ ਇਨਫੋਰਮੇਸ਼ਨ ਤੁਸੀਂ ਸਮਾਜ ਤੱਕ ਪਹੁੰਚਾਣੀ ਹੈ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਉਸ ਬੱਚੀ ਨੇ, ਉਸ ਭੈਣ ਨੇ ਜੋ ਐਕਚੁਅਲ ਕੰਡੀਸ਼ਨ ਉੱਥੇ ਦੀ ਗਰਾਊਂਡ ਜੋ ਹਾਲਤ ਹੈ, ਹਾਲਾਤ ਆ, ਉਹ ਉਹਨੇ ਆਪ ਜੀ ਤੱਕ ਪਹੁੰਚਾਇਆ ਔਰ ਉਹਨੇ ਇੱਕ ਅਪੀਲ ਵੀ ਕੀਤੀ ਹੈ ਜੋ ਸਾਰੇ ਸਮਾਜ ਨੇ ਸੁਣਨੀ ਹੈ ਔਰ ਸੁਣੀ ਵੀ ਹੈ। ਇਸ ਵੀਡੀਓ ਨੂੰ ਤੁਸੀਂ ਜ਼ਰੂਰ ਸਮਾਜ ਤੱਕ ਪਹੁੰਚਾਇਓ, ਸ਼ੇਅਰ ਕਰ ਦਿਓ, ਤਾਂ ਕਿ ਜੋ ਪਰਿਵਾਰ ਵੱਲੋਂ ਜੋ ਸੁਨੇਹਾ ਦਿੱਤਾ ਹੈ ਉਹ ਅਸੀਂ ਹਰ ਕਿਸੇ ਤੱਕ ਪਹੁੰਚਾ ਸਕੀਏ। ਬਹੁਤ ਬਹੁਤ ਧੰਨਵਾਦ।